ਉਦਯੋਗਿਕ ਖੇਤਰ ਬੱਦੀ ਦੇ ਨਾਲਾਗੜ੍ਹ ਨੈਸ਼ਨਲ ਹਾਈਵੇ ਇੱਕ ਸੌ ਪੰਜ ਤੇ ਇੱਕ ਹੋਰ ਦਰਦਨਾਕ ਸੜਕੀ ਹਾਦਸਾ ਵਾਪਰਿਆ। ਇੱਕ ਪੂਰਾ ਪਰਿਵਾਰ ਗਹਿਰੇ ਸਦਮੇ ਦੇ ਵਿੱਚ ਹੈ। ਦਰਅਸਲ ਸ਼ਨੀਵਾਰ ਨੂੰ ਇੱਥੇ ਇਸ ਹਾਦਸੇ ਦੇ ਵਿੱਚ ਅਠੱਤੀ ਸਾਲਾ ਪੁਸ਼ਪਾ ਦੇਵੀ ਦੀ ਮੌਕੇ ਤੇ ਜਾਨ ਚਲੀ ਗਈ। ਪੁਸ਼ਪਾ ਆਪਣੇ ਪਤੀ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਰਿਸ਼ਤੇਦਾਰੀ ਦੇ ਵਿੱਚ ਇੱਕ ਬਿਮਾਰ ਮਹਿਲਾ ਦਾ ਹਾਲ ਚਾਲ ਜਾਣਨ ਦੇ ਲਈ ਜਾ ਰਹੀ ਸੀ ਤੇ ਇੱਕ ਤੇਜ਼ ਰਫ਼ਤਾਰ ਟਰੈਕਟਰ ਨੇ ਉਸ ਨੂੰ ਟੱਕਰ ਮਾਰ ਦਿੱਤੀ। ਮੋਟਰਸਾਈਕਲ ਨੂੰ ਟੱਕਰ ਵੱਜਦੀ ਹੈ। ਇਸ ਦਰਦਨਾਕ ਹਾਦਸੇ ਦੇ ਵਿੱਚ ਮੋਟਰਸਾਈਕਲ ਵੀ ਕਾਫੀ ਨੁਕਸਾਨਿਆ ਗਿਆ ਤੇ ਟਰੈਕਟਰ ਦੀ ਟਰਾਲੀ ਦਾ ਪਿਛਲਾ ਹਿੱਸਾ ਪੁਸ਼ਪਾ ਦੇ ਉੱਪਰ ਚੜ ਜਾਂਦਾ ਹੈ, ਜਿਸ ਨਾਲ ਉਸ ਦੀ ਮੌਕੇ ਤੇ ਜਾਨ ਚਲੀ ਗਈ। ਦੱਸਿਆ ਜਾ ਰਿਹਾ ਹੈ ਕਿ ਪੁਸ਼ਪਾ ਆਪਣੇ ਪਿੱਛੇ ਦੋ ਬੱਚੇ ਤੇ ਪਤੀ ਛੱਡ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਤੇ ਉਧਰ ਹੀ ਪਰਿਵਾਰ ਦੇ ਵੱਲੋਂ ਇਸ ਨੂੰ ਲੈ ਕੇ ਕਾਫੀ ਰੋਸ ਜ਼ਾਹਰ ਕੀਤਾ ਗਿਆ। ਘਟਨਾ ਦੀ ਸੂਚਨਾ ਮਿਲਦਿਆਂ ਪੁਲਿਸ ਮੌਕੇ ਤੇ ਪਹੁੰਚੀ ਤੇ ਮ੍ਰਿਤਕ ਦੇ ਕਬਜ਼ੇ 'ਚ ਲੈ ਕੇ ਟਰੈਕਟਰ ਚਾਲਕ ਦੇ ਖਿਲਾਫ ਮਾਮਲਾ ਦਰਜ ਕਰ ਉਸ ਦੀ ਭਾਲ ਸ਼ੁਰੂ ਕੀਤੀ ਗਈ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਜਲਦ ਹੀ ਦੋਸ਼ੀ ਕਾਬੂ ਕਰ ਲਿਆ ਜਾਵੇਗਾ।
ਬੁਲਾ ਲੈ। ਹੈਲੋ।
ਇਲਾਕਾ ਇਸ ਨਾਲਾਗੜ੍ਹ ਦੇ ਵਿੱਚ ਜਿਹੜਾ ਅਨਨੋਨ ਜਿਹੜੇ ਆ ਟਰੈਕਟਰ ਟਰਾਲੀਆਂ ਜਿਹੜੇ ਘੁੰਮ ਰਹੇ ਆ, ਉਹਨਾਂ ਨੂੰ ਭਈਏ ਚਲਾ ਰਹੇ ਆ, ਛੋਟੀ ਉਮਰ ਦੇ ਬੱਚੇ ਚਲਾ ਰਹੇ ਆ, ਜਿਹਦੇ ਕਾਰਨ ਹਾਦਸੇ ਜਿਹੜੇ ਵਾਪਰ ਰਹੇ ਆ। ਸਾਡਾ ਜਿਹੜਾ ਲੜਕਾ ਚੰਦਰਗੁਪਤ ਹੈ, ਜਿਨ੍ਹਾਂ ਦੇ ਜੋ ਕਿ ਫੈਕਟਰੀ ਦੇ ਵਿੱਚ ਕੰਮ ਕਰਦੇ ਸੀਗੇ, ਆਪਣੀ ਵਾਈਫ ਨੂੰ ਲੈ ਕੇ ਅਹ, ਬੱਦੀ ਵੱਲ ਜਾ ਰਿਹਾ ਸੀਗਾ, ਪਰ ਲੇਕਿਨ ਜਦੋਂ ਪੁੱਟ ਦੇ ਨੇੜੇ ਕਿਤੇ ਜਦੋਂ ਗਿਆ ਤਾਂ ਇੱਕ ਟਰੈਕਟਰ ਬਹੁਤ ਸਪੀਡ ਦੇ ਨਾਲ ਆਇਆ, ਜਿਸ ਨੇ ਉਸ ਨੂੰ ਕੱਟ ਮਾਰਿਆ ਤੇ ਨਾਲ ਉਸ ਦੀ ਜਿਹੜੀ ਵਾਈਫ ਸੀਗੀ ਉਹ ਥੱਲੇ ਗਿਰ ਗਈ ਤੇ ਖਲ- ਥੱਲੇ ਡਿੱਗਣ ਦੇ ਨਾਲ ਸ਼ਾਇਦ ਉਸ ਦੇ ਉੱਤੇ ਟਾਇਰ ਵੀ ਟੱਪ ਗਿਆ, ਜਿਹਦੇ ਕਾਰਨ ਉਹਦੀ ਮੌਕੇ ਤੇ ਮੌਤ ਹੋ ਗਈ। ਪਰ ਲੇਕਿਨ ਇੰਨੇ ਜ਼ਿਆਦਾ ਹਾਦਸੇ ਵਾਪਰਨੇ ਆ, ਇੱਕ ਦਿਨ ਦੇ ਵਿੱਚ ਪਤਾ ਲੱਗਿਆ ਕਿ ਤਿੰਨ ਚਾਰ ਡੈਡ ਬੋਡੀਜ਼ ਇੱਥੇ ਪਈਆਂ ਨੇ। ਔਰ ਜਿਹੜੀ ਅ, ਸੜਕ ਦਾ ਕੰਮ ਵੀ ਦੱਸਿਆ ਜਾ ਰਿਹਾ ਕਿ ਚਾਰ ਪੰਜ ਸਾਲ ਤੋਂ ਚੱਲ ਰਿਹਾ, ਜਿਹੜਾ ਕਿ ਬਹੁਤ ਹੀ ਧੀਮੀ ਗਤੀ ਤੇ ਚੱਲ ਰਿਹਾ। ਤੇ ਇਹ ਵੀ ਮੈਨੂੰ ਪਤਾ ਲੱਗਿਆ ਕਿ ਜਿੱਥੇ ਵੀ ਕੋਈ ਤੇ ਸੜਕ ਬਣਦੀ ਹੈ, ਉਹਦੇ ਬਾਅਦ ਅੱਗੇ ਕੱਚਾ ਰੋਡ ਆਉਂਦਾ ਤੇ ਉੱਥੇ ਕਿਸੇ ਤਰ੍ਹਾਂ ਦੇ ਵੀ ਕੋਈ ਸਟਾਪਰ ਜਾਂ ਕੋਈ ਅਹ, ਜਿਹੜੇ ਸਾਈਨ ਬੋਰਡ ਨਹੀਂ ਲੱਗਿਆ ਹੁੰਦਾ ਹੈ ਤੇ ਨਾ ਕੋਈ ਪੱਟੀ ਲੱਗੀ ਹੁੰਦੀ ਹੈ, ਜਿਹਦੇ ਕਾਰਨ ਜਿਹੜੇ ਆਮ ਮੋਟਰਸਾਈਕਲ ਸਕੂਟਰਾਂ ਵਾਲੇ ਲੋਕ ਜਿਹੜੇ ਹੈ ਰਾਤ ਬਰਾਤੇ ਡਿਊਟੀ ਤੇ ਜਾਂਦੇ ਆ ਤਾਂ ਉਹਨਾਂ ਦੇ ਨਾਲ ਹਾਦਸਾ ਵਾਪ- ਜਿਹੜੇ ਵਾਪਰ ਰਹੇ ਆ। ਤੇ ਅਸੀਂ ਗੁਜ਼ਾਰਿਸ਼ ਕਰਦੇ ਹਾਂ ਸਾਡੇ ਆਪਣੇ ਹਿਮਾਚਲ ਸਰਕਾਰ ਤੋਂ ਵੀ, ਬਿਲਕੁਲ ਇੰਡਸਟਰੀ ਏਰੀਆ ਹੈ, ਸਭ ਤੋਂ ਵੱਧ ਆਮਦਨ ਹਿਮਾਚਲ ਨੂੰ ਇੰਡਸਟਰੀ ਏਰੀਆ ਬੱਦੀ ਨਾਲਾਗੜ੍ਹ ਤੋਂ ਹੋ ਰਹੀ ਹੈ, ਪਰ ਲੇਕਿਨ ਇਸ ਇੰਡਸਟਰੀ ਏਰੀਆ ਵੱਲ ਕਿਸੇ ਵੀ ਤਰ੍ਹਾਂ ਦਾ ਡਿਵੈਲਪਮੈਂਟ ਦਾ ਧਿਆਨ ਨਹੀਂ ਹੈਗਾ। ਅਸੀਂ ਚਾਹਾਂਗੇ ਕਿ ਇਹਨਾਂ ਦੇ ਜਿਹੜੇ ਟਰੈਕਟਰਾਂ ਦੇ ਟਰਾਲੀਆਂ ਦੇ ਸ਼ਨਾਖਤ ਹੋਣ ਅਤੇ ਜਿਹੜੇ ਕਮਰਸ਼ੀਅਲ ਟਰੈਕਟਰ ਚੱਲ ਰਹੇ ਨੇ, ਇਹਨਾਂ ਦੇ ਜਿਹੜੇ ਟਰੈਕਟਰ ਡਰਾਈਵਰ ਕੌਣ ਹੈ, ਇਹਨਾਂ ਕੋਲ ਲਾਇਸੈਂਸ ਹੈ ਜਾਂ ਨਹੀਂ ਹੈ, ਇਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾਣਾ ਚਾਹੀਦਾ। ਅੱਜ ਸਾਡੀ ਜਿਹੜੀ ਹੈ ਜਿਹੜੀ ਸਾਡੇ ਚੰਦਰਗੁਪਤ ਮਨਸਾਲੀ ਤੋਂ ਜਿਨ੍ਹਾਂ ਦੀ ਮੌਤ ਹੋਈ ਹੈ, ਬਹੁਤ ਘੱਟ ਉਮਰ ਦੀ ਸੀਗੀ, ਹਾਲੇ ਤੱਕ ਛੋਟੇ ਛੋਟੇ ਬੱਚੇ ਆ ਦੋ, ਤੇ ਪਰਿਵਾਰ ਦੇ ਵਿੱਚ ਇੰਨਾ ਘਾਟਾ ਪਿਆ, ਸਾਰੇ ਇਲਾਕੇ ਦੇ ਵਿੱਚ ਜਿਹੜੀ ਹੈ ਸ਼ੋਕ ਦੀ ਲਹਿਰ ਹੈ।
ਕਿਆ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਹਾਂ ਕਿ ਅ, ਬਿਲਕੁਲ ਜਿਹੜਾ ਟਰੈਕਟਰ ਸ- ਜਿਨ੍ਹਾਂ ਨਾਲ ਹਾਦਸਾ ਹੋਇਆ, ਉਹਨੂੰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇ, ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਪਰਿਵਾਰ ਨੂੰ ਜਿਹੜਾ ਬਿਲਕੁਲ ਪਰਿਵਾਰ ਦੀ ਪੂਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਇਹ ਜੋ ਹਾਦਸਾ ਹੋਇਆ ਜੀ, ਇਹ ਸਾਡੇ ਚੰਦਰਗੁਪਤ ਜੀ ਹੈ ਜੀ, ਸਾਡੇ ਸੀਪੀਆਈਐਮ ਦੇ ਮੈਂਬਰ ਹੈ। ਮੈਂ ਸੀਪੀਆਈਐਮ ਦਾ ਤਹਿਸੀਲ ਸੈਕਟਰੀ ਰੋਪੜ ਦਾ ਤੇ ਪਿੰਡ ਚੱਕਰ ਦਾ ਸਰਪੰਚ ਵੀ ਹੈਗਾ। ਤੇ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਛੋਟੀ ਉਮਰ 'ਚ ਇੱਕ ਜਿਹੜੀ ਨੌਜਵਾਨ ਲੇਡੀ ਦੀ ਮੌਤ ਹੋ ਜਾਣੀ, ਛੋਟੇ ਛੋਟੇ ਬੱਚੇ ਉਹਨਾਂ ਦੇ, ਇਹ ਬਹੁਤ ਮੰਦਭਾਗੀ ਘਟਨਾ ਹੈ। ਤੇ ਜਿਵੇਂ ਦੱਸਿਆ ਕਿ ਇਹ ਇਸ ਤੇ ਟ੍ਰੈਫਿਕ ਰੂਲਾਂ ਦੀ ਬਿਲਕੁਲ ਪਾਲਣਾ ਨਹੀਂ ਹੋ ਰਹੀ, ਸੜਕਾਂ ਦਾ ਬੁਰਾ ਹਾਲ ਹੈ ਤੇ ਟ੍ਰੈਫਿਕ ਦੇ ਜਿਹੜੇ ਹੈਗੇ ਟਰੈਕਟਰ ਚੱਲਦੇ ਆ, ਉਹਨਾਂ ਦੇ ਕੋਈ ਡਰਾਈਵਰ ਜਿਹੜੇ ਹੈਗੇ ਆ, ਉਹ ਡਰਾਈਵਰ ਪੂਰੇ ਟ੍ਰੇਨਡ ਨਹੀਂ ਹੈ, ਜਿਸ ਕਾਰਨ ਕੀਮਤੀ ਜਾਨਾਂ ਜਿਹੜੀਆਂ ਉਹ ਭੰਗ ਦੇ ਭਾੜੇ ਜਾ ਰਹੀਆਂ। ਤੇ ਸਾਡੀ ਪ੍ਰਸ਼ਾਸਨ ਕੋਲੋਂ ਇਹੀ ਮੰਗ ਹੈ ਕਿ ਟ੍ਰੈਫਿਕ ਰੂਲਾਂ ਦੇ ਬਿਲਕੁਲ ਪਾਬੰਦ ਬਣਾਇਆ ਜਾਵੇ ਲੋਕਾਂ ਨੂੰ, ਤਾਂ ਜੋ ਜਿਹੜੀਆਂ ਇਹੋ ਜਿਹੀਆਂ ਕੀਮਤੀ ਜਾਨਾਂ ਇਹ ਅਜਾਈਂ ਨਾ ਜਾਣ ਤੇ ਜਿਹੜਾ ਪਰਿਵਾਰ ਦੇ ਵਿੱਚ ਇੱਦਾਂ ਦਾ ਘਾਟਾ ਪੈ ਜਾਣਾ, ਇਹ ਕਦੇ ਘਾਟਾ ਪੂਰਾ ਨਹੀਂ ਹੋ ਸਕਦਾ। ਸੋ ਸਰਕਾਰ ਇਹਨੂੰ ਰੋਕੇ, ਸਖਤੀ ਨਾਲ ਰੋਕੇ ਤੇ ਪ੍ਰਸ਼ਾਸਨ ਜਿਹੜਾ ਹੈਗਾ ਉਹ ਟ੍ਰੈਫਿਕ ਰੂਲਾਂ ਦੀ ਪਾਲਣਾ ਵੀ ਯਕੀਨੀ ਬਣਾਵੇ ਤੇ ਸੜਕਾਂ ਦਾ ਵੀ ਪ੍ਰਬੰਧ ਚ ਰੱਖ ਰਖਾਅ ਉਹ ਚੰਗਾ ਕਰੇ ਜੀ।